ਸ਼ਾਦੀ ਥੋੜੀ ਕਰਨੀ ਆ, ਤੁਸੀਂ ਕੱਢ ਕੇ। ਨਹੀਂ ਨਹੀਂ, ਹੋ ਗਿਆ।
ਜੀ, ਰੇਲਵੇ ਲਾਈਨਾਂ ਕੋਲੇ ਇੱਕ ਡੈੱਡ ਬੋਡੀ ਪਈ ਹੈ। ਹੁਣੇ ਥੋੜੀ ਦੇਰ ਪਹਿਲਾਂ ਕਾਲ ਆਈ ਸੀ ਇੱਥੋਂ ਕਿਸੇ ਭਰਾ ਦੀ ਕਿ ਰੇਲਵੇ ਲਾਈਨ ਕੋਲੇ ਇੱਕ ਬੰਦਾ ਮਰਿਆ ਪਿਆ। ਜਦੋਂ ਆ ਕੇ ਦੇਖਿਆ ਕਿ ਬੰਦਾ ਲਵਾਰਸ ਲੱਗਦਾ। ਆਂਢ ਗੁਆਂਢ ਪੁੱਛਿਆ ਵੀ, ਜਿਹੜੇ ਆਂਢ ਗੁਆਂਢ ਲੋਕ ਵੀ ਫਿਰਦੇ ਸੀ ਉਹਨਾਂ ਨੂੰ ਪੁੱਛਿਆ, ਸਾਹਮਣੇ ਜਿਹੜੇ ਦੁਕਾਨਦਾਰ ਭਰਾ ਹੈ ਉਹਨਾਂ ਨੂੰ ਪੁੱਛਿਆ, ਪਰ ਉਹਨਾਂ ਦੀ ਨਿਗਾਹ ਵਿੱਚ ਇਹ ਬੰਦਾ ਕੋਈ ਨਜ਼ਰ ਨਹੀਂ ਆਇਆ ਤੇ ਨਾਲ ਦੀ ਨਾਲ ਹੀ ਚੌਂਕੀ ਇੰਚਾਰਜ ਨੂੰ ਫੋਨ ਕਰਕੇ ਬੁਲਾਇਆ ਗਿਆ। ਉਹ ਆ ਗਏ ਇੱਥੇ ਤੇ ਜੇ ਨਾ ਲੱਭਿਆ ਕੋਈ ਇਹਨਾਂ ਦੇ ਘਰ ਦਾ ਵਾਰਸ ਤੇ 72 ਘੰਟਿਆਂ ਬਾਅਦ ਇਹਦਾ ਸੰਸਕਾਰ ਕੀਤਾ ਜਾਏਗਾ। ਹੁਣ ਸਰਕਾਰੀ ਹਸਪਤਾਲ ਲੈ ਕੇ ਚੱਲੇ।
ਮੌਤ ਦਾ ਕੀ ਕਾਰਨ ਹੈ?
ਇਹੋ ਜਿਹਾ ਕੁਝ ਸਾਨੂੰ ਨਹੀਂ ਪਤਾ ਲੱਗਿਆ ਜੀ। ਸਾਡਾ ਤਾਂ ਕੰਮ ਹੁੰਦਾ ਵੀ ਸੇਵਾ, ਜੇ ਸਾਨੂੰ ਕਿਸੇ ਦਾ ਫੋਨ ਆਇਆ ਅਸੀਂ ਚੱਕਣਾ ਤੇ ਸਰਕਾਰੀ ਹਸਪਤਾਲ ਪਹੁੰਚਾਉਣਾ, ਸਾਡਾ ਇੰਨਾ ਕੰਮ ਹੁੰਦਾ।
ਅਜੇ ਨਹੀਂ ਸ਼ਨਾਖਤ ਨਹੀਂ ਹੋ ਸਕੀ ਜੀ ਇਹਨਾਂ ਦੀ। ਇਹ ਕਿਲੋਮੀਟਰ 33 ਦਾ 0 33 ਦਾ 1 ਦੇ ਵਿਚਕਾਰ ਮਿਲੀ ਹੈ। ਇਹ ਲਵਾਰਸ ਹੈ, ਉਮਰ ਕਰੀਬ 50-55 ਸਾਲ ਹੈਗੀ ਹੈ।
ਮੌਤ ਦਾ ਕੀ ਕਾਰਨ ਹੈ?
ਮੌਤ ਗਰਮੀ ਦਾ ਕਾਰਨ ਹੋ ਸਕਦੀ ਹੈ। 174 ਦੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ ਜੀ। ਬਾਕੀ ਸ਼ਨਾਖਤੀ ਦੇ ਉਪਰਾਲੇ ਕੀਤੇ ਜਾ ਰਹੇ ਹੈ ਜੀ।